ਬੀਤੇ ਦਿਨੀ ਸ਼੍ਰੋਮਣੀ ਕਮੇਟੀ ਵੱਲੋਂ, ਫਿਰ ਬਾਦਲ ਪਰਿਵਾਰ ਵੱਲੋਂ ਬਣਾਏ ਜਥੇਦਾਰ ਤੇ ਸ਼੍ਰੋਮਣੀ Akali dal ਤੋਂ ਜਿਹੜਾ ਕਿਹਾ ਜਾਂਦਾ ਕਿ ਬਾਗੀ ਧੜਾ ਜਾਂ ਬਾਦਲ ਪਰਿਵਾਰ ਦੀ ਪੁਸ਼ਤ ਪਨਾਹੀ ਕਰਨ ਵਾਲੇ ਲੋਕ ਹੈ, ਇਹਨਾਂ ਨੇ ਇੱਕ ਡਰਾਮਾ ਖੇਡਿਆ। ਡਰਾਮਾ ਸਿਰਫ ਤੇ ਸਿਰਫ ਬਾਦਲ ਪਰਿਵਾਰ ਦੀ ਬਹਾਲੀ ਵਾਸਤੇ ਹੈ। ਮਾਫੀ ਗਲਤੀ ਦੀ ਹੁੰਦੀ ਆ ਜਿਹੜੀ ਜਾਣੇ ਅਣਜਾਣੇ ਵਿੱਚ ਭੁੱਲ ਹੁੰਦੀ ਆ, ਪਰ ਬੱਜਰ ਪਾਪਾਂ ਦੀ ਮਾਫੀ ਕਦੇ ਵਾਸਤੇ ਨਹੀਂ। ਗੰਗੂ ਨੇ ਵੀ ਮਾਫੀ ਮੰਗੀ ਹੋਣੀ ਆ, ਸੁੱਚਾ ਨੰਦ ਨੇ ਮਾਫੀ ਮੰਗੀ ਹੋਣੀ ਆ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨਾਂ ਨੂੰ ਮਾਫ ਕਰਤਾ। ਇਸ ਕਰਕੇ ਇਹ ਬੱਜਰ ਪਾਪ ਹੁੰਦੇ ਆ। ਬੱਜਰ ਪਾਪਾਂ ਦੀ ਗੁਰਮੁਖੋ ਕਦੇ ਵਾਸਤੇ ਮਾਫੀ ਨਹੀਂ ਹੁੰਦੀ। ਇਸੇ ਤਰ੍ਹਾਂ ਬਾਦਲ ਪਰਿਵਾਰ ਜਾਂ Sukhbir badal ਜਾਂ ਪ੍ਰਕਾਸ਼ ਸਿੰਘ ਬਾਦਲ ਜਾਂ ਇਹਨਾਂ ਦੇ ਨਾਲ ਜਿਹੜੇ ਸੱਤਾ ਦਾ ਆਨੰਦ ਮਾਣਦੇ ਰਹੇ ਆ, ਉਹਨਾਂ ਦੇ ਸਮੇਂ ਦਾ ਦੌਰਾਨ ਇਹਨਾਂ ਨੇ ਬੱਜਰ ਪਾਪ ਕੀਤੇ ਆ। ਬੱਜਰ ਪਾਪ ਕਰਨ ਵਾਲਿਆਂ ਨੂੰ ਕਦੇ ਵਾਸਤੇ ਮਾਫੀ ਨਹੀਂ, ਪਰ ਜੇਕਰ ਇਹਨਾਂ ਨੇ ਮਾਫੀ ਦਿੱਤੀ, ਕੌਮ ਦੇ ਜਿਹੜੇ ਹਾਲਾਤ ਵਿਗੜਦੇ ਆ, ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ, ਉਹਦਾ ਜ਼ਿੰਮੇਵਾਰ ਮਾਫੀ ਦੇਣ ਵਾਲਾ ਖੁਦ ਹੋਵੇਗਾ।
ਦਾ ਜਿਹੜੀ ਲੈਟਰ ਉਹਨਾਂ ਵੱਲੋਂ ਦਿੱਤੀ ਗਈ, ਉਹ ਬੰਦ ਲਿਫਾਫੇ 'ਚ ਸੀ। ਲੱਗਦਾ ਹੈ ਕਿ ਉਹਦੇ ਵਿੱਚ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਹੋ ਸਕਦੀਆਂ ਨੇ ਜਿਸ ਨਾਲ ਸਿਰਫ Sri Akal takht Sahib ਨੂੰ ਹੀ ਸਿਰਫ ਹੁਕਮ ਕੀਤੇ ਗਏ ਹੋਣ, ਕਿਉਂਕਿ ਲਗਾਤਾਰ ਹੀ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੇ ਪਰਿਵਾਰ ਤੇ ਹਮੇਸ਼ਾ ਦੋਸ਼ ਲੱਗਦੇ ਨੇ ਕਿ ਜਿਹੜਾ Sri Akal takht Sahib ਦੇ ਜਥੇਦਾਰ ਬੈਠਦੇ, ਉਹਨਾਂ ਦੀ ਜੇਬ ਚੋਂ ਨਿਕਲਦੇ ਨੇ। ਕੀ ਲੱਗਦਾ ਹੈ ਇਸ ਤਰ੍ਹਾਂ ਦਾ ਹੋ ਸਕਦਾ ਹੈ?
ਉਹ ਜਾਂ ਤਾਂ ਰਘਬੀਰ ਸਿੰਘ ਦੱਸ ਸਕਦਾ ਤੇ ਜਾਂ ਸੁਖਬੀਰ ਸਿੰਘ ਦੱਸ ਸਕਦਾ। ਇਸ ਕਰਕੇ ਉਹਨਾਂ ਦੇ ਉਹ ਕਰਿੰਦੇ ਆ, ਜਥੇ ਨਹੀਂ ਗੇ।
ਕਿਸ ਤਰ੍ਹਾਂ ਦੀ ਸਜ਼ਾ ਹੋਣੀ ਚਾਹੀਦੀ ਸੁਖਬੀਰ ਸਿੰਘ ਬਾਦਲ?
ਇਹਨਾਂ ਨੂੰ ਬਿਲਕੁਲ ਸਜ਼ਾ ਨਹੀਂ ਦੇਣੀ ਚਾਹੀਦੀ। ਇਹਦੀ ਸਜ਼ਾ ਪੰਥ ਵਿੱਚੋਂ ਨਾ ਤੇ ਇਹਨਾਂ ਨੂੰ ਸ਼ਾਮਲ ਕੀਤਾ ਜਾਵੇ ਤੇ ਇਹਦੀ ਸਜ਼ਾ ਅੱਗੇ ਪਰਲੋਕ ਵਿੱਚ ਤੇ ਆਉਣ ਵਾਲੇ ਸਮੇਂ ਵਿੱਚ ਵੀ ਇਹਨਾਂ ਨੂੰ ਕੋਈ ਅਹੁਦੇਦਾਰੀ ਨਾ ਦਿੱਤੀ ਜਾਵੇ।
ਸ਼੍ਰੋਮਣੀ Akali dal ਦੇ ਦੋ ਫਾੜ ਹੋਣ ਦੇ ਹੀ ਸੁਖਬੀਰ ਸਿੰਘ ਬਾਦਲ ਉੱਤੇ ਬਹੁਤ ਸਾਰੇ ਸਵਾਲੀਆ ਨਿਸ਼ਾਨ ਖੜੇ ਕੀਤੇ ਗਏ, ਜਿਸ ਤੋਂ ਬਾਅਦ Sri Akal takht Sahib ਤੇ ਬੀਤੇ ਦਿਨ ਸੁਖਬੀਰ ਸਿੰਘ ਬਾਦਲ ਪੇਸ਼ ਹੋਏ, ਜਿਸ ਨੂੰ ਲੈ ਕੇ ਹੁਣ ਵੀ ਉਹਨਾਂ ਤੇ ਕਿੰਤੂ ਪਰੰਤੂ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਕੀ ਮਾਮਲਾ ਹੈ ਸਾਰਾ? ਭਾਈ Amrik ਸਿੰਘ ਹੁਣੇ ਮੇਰੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਸ ਤਰ੍ਹਾਂ ਕਿ Akali dal ਦੋ ਫਾੜ ਹੁੰਦਾ ਹੈ ਨਜ਼ਰ ਆਇਆ, ਇੱਕ ਫਾੜ ਜਿਹੜਾ ਹੈ ਉਹ ਪਹਿਲੋਂ Sri Akal takht Sahib ਤੇ ਪਹੁੰਚਦਾ ਹੈ, ਦੂਸਰਾ ਵੱਲੋਂ ਕਿਹਾ ਜਾਂਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਜਾਵੇ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਕੱਲ੍ਹ ਪੇਸ਼ ਹੁੰਦੇ ਨੇ। ਕਿਸ ਤਰ੍ਹਾਂ ਵੇਖਦੇ ਹੋ ਸਾਰੀ ਪ੍ਰਤੀਕਿਰਿਆ ਨੂੰ? ਲਗਾਤਾਰ ਹੀ ਸਾਰੇ ਲੋਕ ਹੁਣ ਸਵਾਲ ਵੀ ਉੱਤੇ ਪੁੱਛਦੇ ਨਜ਼ਰ ਆ ਰਹੇ ਨੇ।
ਬੀਤੇ ਦਿਨੀ ਸ਼੍ਰੋਮਣੀ ਕਮੇਟੀ ਵੱਲੋਂ, ਫਿਰ ਬਾਦਲ ਪਰਿਵਾਰ ਵੱਲੋਂ ਬਣਾਏ ਜਥੇਦਾਰ ਤੇ ਸ਼੍ਰੋਮਣੀ Akali dal ਤੋਂ ਜਿਹੜਾ ਕਿਹਾ ਜਾਂਦਾ ਕਿ ਬਾਗੀ ਧੜਾ ਜਾਂ ਬਾਦਲ ਪਰਿਵਾਰ ਦੀ ਪੁਸ਼ਤ ਪਨਾਹੀ ਕਰਨ ਵਾਲੇ ਲੋਕ ਹੈ, ਇਹਨਾਂ ਨੇ ਇੱਕ ਡਰਾਮਾ ਖੇਡਿਆ। ਡਰਾਮਾ ਸਿਰਫ ਤੇ ਸਿਰਫ ਬਾਦਲ ਪਰਿਵਾਰ ਦੀ ਬਹਾਲੀ ਵਾਸਤੇ ਹੈ। ਮਾਫੀ ਦੀ ਗੱਲ ਤੁਸੀਂ ਕੀਤੀ ਹੈ, ਮਾਫੀ ਗਲਤੀ ਦੀ ਹੁੰਦੀ ਆ ਜਿਹੜੀ ਜਾਣੇ ਅਣਜਾਣੇ ਵਿੱਚ ਭੁੱਲ ਹੁੰਦੀ ਆ, ਪਰ ਬੱਜਰ ਪਾਪਾਂ ਦੀ ਮਾਫੀ ਕਦੇ ਵਾਸਤੇ ਨਹੀਂ। ਬੱਜਰ ਪਾਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਸਰੂਪਾਂ ਦੀ ਬੇਅਦਬੀ, ਜਿਸ ਤਰ੍ਹਾਂ ਸਮੇਂ ਦੌਰਾਨ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਹੋਈ, ਮਾਫੀ ਤਾਂ ਫਿਰ ਚੰਦੂ ਨੇ ਛੇਵੇਂ ਪਾਤਸ਼ਾਹ ਦੇ ਕੋਲੋਂ ਮੰਗੀ ਹੋਣੀ ਆ ਕਿ ਚੰਦੂ ਨੂੰ ਛੇਵੇਂ ਪਾਤਸ਼ਾਹ ਨੇ ਮਾਫ ਕਰਤਾ ਸੀ। ਛੋਟੇ ਸਾਹਿਬਜ਼ਾਦਿਆਂ ਨੂੰ ਫੜਾਉਣ ਤੇ ਸ਼ਹੀਦ ਕਰਾਉਣ ਵਾਲਾ ਜਿਹੜਾ ਗੰਗੂ ਪਾਪੀ ਸੀ, ਕੌਮ ਦੇ ਬਾਦਸ਼ਾਹ ਬਾਬਾ ਬੰਦਾ ਸਿੰਘ ਜੀ ਬਹਾਦਰ ਪਾਸੋਂ ਗੰਗੂ ਨੇ ਵੀ ਮਾਫੀ ਮੰਗੀ ਹੋਣੀ ਆ, ਸੁੱਚਾ ਨੰਦ ਨੇ ਮਾਫੀ ਮੰਗੀ ਹੋਣੀ ਆ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨਾਂ ਨੂੰ ਮਾਫ ਕਰਤਾ। ਇਸ ਕਰਕੇ ਇਹ ਬੱਜਰ ਪਾਪ ਹੁੰਦੇ ਆ, ਬੱਜਰ ਪਾਪਾਂ ਦੀ ਗੁਰਮੁਖੋ ਕਦੇ ਵਾਸਤੇ ਮਾਫੀ ਨਹੀਂ ਹੁੰਦੀ। ਇਸੇ ਤਰ੍ਹਾਂ ਬਾਦਲ ਪਰਿਵਾਰ ਜਾਂ Sukhbir badal ਜਾਂ ਪ੍ਰਕਾਸ਼ ਸਿੰਘ ਬਾਦਲ ਜਾਂ ਇਹਨਾਂ ਦੇ ਨਾਲ ਜਿਹੜੇ ਸੱਤਾ ਦਾ ਆਨੰਦ ਮਾਣਦੇ ਰਹੇ ਆ, ਉਹਨਾਂ ਦੇ ਸਮੇਂ ਦਾ ਦੌਰਾਨ ਇਹਨਾਂ ਨੇ ਬੱਜਰ ਪਾਪ ਕੀਤੇ ਆ। ਉਹਨਾਂ ਦੇ ਵਿੱਚੋਂ ਮਿਸਾਲ ਦੇ ਤੌਰ ਤੇ ਬੁਰਜ ਜਵਾਹਰ ਸਿੰਘ ਵਾਲੇ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਰੂਪ ਚੋਰੀ ਹੋਣੇ, ਬਰਗਾੜੀ ਦੀਆਂ ਗਲੀਆਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜ ਕੇ ਖਿਲਾਰਨੇ, ਥਾਵਾਂ ਥਾਵਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪਾਵਨ ਗੁਰਬਾਣੀਆਂ ਸੈਂਚੀਆਂ ਜਾਂ ਸਰੂਪਾਂ ਦੀ ਬੇਅਦਬੀ ਹੋਣੀ, ਪਰ ਉਹਨਾਂ ਦਾ ਇਨਸਾਫ ਲੈਣ ਵਾਸਤੇ ਕੋਟਕਪੂਰਾ ਜਾਂ ਬਹਿਬਲ ਕਲਾਂ ਬਰਗਾੜੀ ਦੇ ਵਿੱਚ ਧਰਨੇ ਲੱਗਣੇ, ਜਿਹੜੇ ਦੋਸ਼ੀਆਂ ਨੂੰ ਮੰਗ ਕਰਦੇ ਸਨ ਕਿ ਦੋਸ਼ੀਆਂ ਨੂੰ ਕਾਨੂੰਨ ਦੇ ਕਟਹਿਰੇ ਵਿੱਚ ਖੜਾ ਕੀਤਾ ਜਾਵੇ, ਜਨਤਕ ਕੀਤਾ ਜਾਵੇ, ਉਹਨਾਂ ਨੂੰ ਬਣਦੀ ਕਾਨੂੰਨੀ ਸਜ਼ਾ ਦਿੱਤੀ ਜਾਵੇ। ਸਜ਼ਾ ਤਾਂ ਕੀ ਦੇਣੀ ਸੀ, ਉਹਨਾਂ ਸ਼ਾਂਤਮਈ ਤਰੀਕੇ ਦੇ ਨਾਲ ਧਰਨਾਕਾਰੀਆਂ ਦੇ ਉੱਪਰ ਗੰਦੇ ਪਾਣੀ ਦੀਆਂ ਵਿਛਾੜਾਂ, ਡਾਂਗਾਂ ਦੀ ਮਾਰ, ਸਿੱਧੀਆਂ ਗੋਲੀਆਂ ਮਾਰੀਆਂ, ਅਨੇਕਾਂ ਸਿੰਘ ਫੱਟੜ ਹੋਏ, ਉਹਨਾਂ ਦੇ ਵਿੱਚੋਂ ਦੋ ਸਿੰਘ ਸ਼ਹੀਦ ਹੋ ਗਏ। ਇਸ ਕਰਕੇ ਇਹਨਾਂ ਨੇ ਬੱਜਰ ਪਾਪ ਕੀਤੇ ਆ। ਬੱਜਰ ਪਾਪ ਕਰਨ ਵਾਲਿਆਂ ਨੂੰ ਕਦੇ ਵਾਸਤੇ ਮਾਫੀ ਨਹੀਂ। ਪਰ ਜੇਕਰ ਇਹਨਾਂ ਨੇ ਮਾਫੀ ਦਿੱਤੀ, ਕੌਮ ਦੇ ਜਿਹੜੇ ਹਾਲਾਤ ਵਿਗੜਦੇ ਆ, ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ, ਉਹਦਾ ਜ਼ਿੰਮੇਵਾਰ ਮਾਫੀ ਦੇਣ ਵਾਲਾ ਖੁਦ ਹੋਵੇਗਾ।
ਭਾਈ ਸਾਹਿਬ, ਤੁਹਾਨੂੰ ਕਿਸ ਤਰ੍ਹਾਂ ਲੱਗਦਾ ਪਿਆ ਕਿ ਇਹ ਮਾਫੀ ਹੋ ਸਕਦੀ ਹੈ, ਕਿ ਲੱਗਦਾ ਹੋ ਸਕਦਾ ਸਜ਼ਾ ਵੀ ਹੋ ਸਕਦੀ ਹੈ ਕਿਸੇ ਦੀ? ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਜੀ?
ਮੈਨੂੰ ਤੇ ਇਸ ਤਰ੍ਹਾਂ ਮਹਿਸੂਸ ਹੁੰਦਾ ਵੀ ਜਿਸ ਤਰ੍ਹਾਂ ਚੰਦੂ ਨੂੰ ਮਾਫੀ ਨਹੀਂ ਮਿਲੀ, ਗੰਗੂ ਨੂੰ ਮਾਫੀ ਨਹੀਂ ਮਿਲੀ, ਇਹਨਾਂ ਨੂੰ ਮਾਫੀ ਨਹੀਂ ਦੇਣੀ ਚਾਹੀਦੀ, ਕਿਉਂਕਿ ਨਾ ਤਾਂ ਸਿੱਖ ਸੀ, ਨਾ ਹੈ ਤੇ ਨਾ ਇਹਨਾਂ ਨੇ ਸਿੱਖ ਬਣਨਾ, ਕਿਉਂਕਿ ਅੰਗਰੇਜ਼ ਰਾਜ ਦੇ ਸਮੇਂ ਵੀ ਇਹਨਾਂ ਨੇ ਪੰਥ ਨਾਲ ਗਦਾਰੀ ਕੀਤੀ ਆ, ਹੁਣ ਵੀ ਪੰਥ ਨਾਲ ਗਦਾਰੀ ਕਰਦੇ ਆ। ਪੰਥ ਨਾਲ ਗਦਾਰੀ ਕਰਨ ਵਾਲਾ ਕਦੇ ਸਿੱਖ ਨਹੀਂ ਹੋ ਸਕਦਾ।
ਲੇਕਿਨ ਜਿਸ ਤਰ੍ਹਾਂ ਉਹਨਾਂ ਵੱਲੋਂ ਆਪਣਾ ਇੱਕ ਪੱਤਰ ਲਿਖ ਕੇ ਤੇ ਜਾਂ ਦਿੱਤਾ ਗਿਆ, ਜਾਂ ਜਿਸ ਤਰ੍ਹਾਂ ਲੱਗਦਾ ਪਿਆ ਸੀਗਾ ਜੀ ਲੈਟਰ ਉਹਨਾਂ ਵੱਲੋਂ ਦਿੱਤੀ ਗਈ, ਉਹ ਬੰਦ ਲਿਫਾਫੇ 'ਚ ਸੀ, ਲੱਗਦਾ ਹੈ ਕਿ ਉਹਦੇ ਵਿੱਚ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਹੋ ਸਕਦੀਆਂ ਨੇ ਜਿਸ ਨਾਲ ਸਿਰਫ Sri Akal takht Sahib ਨੂੰ ਹੀ ਸਿਰਫ ਹੁਕਮ ਕੀਤੇ ਗਏ ਹੋਣ, ਕਿਉਂਕਿ ਲਗਾਤਾਰ ਹੀ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੇ ਪਰਿਵਾਰ ਤੇ ਹਮੇਸ਼ਾ ਦੋਸ਼ ਲੱਗਦੇ ਨੇ ਕਿ ਜਿਹੜਾ Sri Akal takht Sahib ਦੇ ਜਥੇਦਾਰ ਬੈਠਦੇ ਉਹਨਾਂ ਦੀ ਜੇਬ ਚੋਂ ਨਿਕਲਦੇ ਨੇ। ਕੀ ਲੱਗਦਾ ਹੈ ਇਸ ਤਰ੍ਹਾਂ ਦਾ ਹੋ ਸਕਦਾ ਕੁਝ?
ਉਹਨਾਂ ਦੇ ਬਣਾਏ ਜਥੇਦਾਰ ਆ, ਉਹ ਜਾਂ ਤਾਂ ਰਘਬੀਰ ਸਿੰਘ ਦੱਸ ਸਕਦਾ ਤੇ ਜਾਂ ਸੁਖਬੀਰ ਸਿੰਘ ਦੱਸ ਸਕਦਾ। ਇਸ ਕਰਕੇ ਉਹਨਾਂ ਦੇ ਉਹ ਕਰਿੰਦੇ ਆ, ਜਥੇ ਨਹੀਂ ਗੇ। ਤਖਤ ਸਾਹਿਬ ਸਾਰਿਆਂ ਦੇ, ਕੌਮ ਦੇ, ਪੰਥ ਦੇ ਸਾਰਿਆਂ ਦੇ ਸਾਂਝੇ ਆ, ਪਰ ਜਿਹੜੇ ਮੌਜੂਦਾ ਜਥੇਦਾਰ ਆ ਉਹ ਬਾਦਲ ਦੀ ਬਗਲ ਵਿੱਚ, ਤੁਸੀਂ ਕਹਿੰਦੇ ਜੇਬ ਚੋਂ ਨਹੀਂ, ਜੇਬ ਚੋਂ ਨਹੀਂ, ਉਹ ਬਗਲ ਵਿੱਚੋਂ ਨਿਕਲਦੇ ਆ। ਜਿਸ ਤਰ੍ਹਾਂ ਉਹ ਬਾਦਲ ਪਰਿਵਾਰ ਕਹਿੰਦਾ ਉਸੇ ਤਰ੍ਹਾਂ ਕਰਦੇ ਆ। ਅੱਜ ਬੰਦ ਲਿਫਾਫੇ ਵਿੱਚ ਕੀ ਆ ਉਹ ਤਾਂ ਜਾਂ ਰਘਬੀਰ ਸਿੰਘ ਜਾਣਦਾ ਜਾਂ ਸੁਖਬੀਰ ਸਿੰਘ ਜਾਣਦਾ, ਇਹਦੇ ਬਾਰੇ ਮੈਨੂੰ ਕੋਈ ਜ਼ਿਆਦਾ ਜਾਣਕਾਰੀ ਨਹੀਂ।
ਕਿਸ ਤਰ੍ਹਾਂ ਦੀ ਸਜ਼ਾ ਹੋਣੀ ਚਾਹੀਦੀ ਹੈ ਸੁਖਬੀਰ ਸਿੰਘ ਬਾਦਲ?
ਇਹਨਾਂ ਨੂੰ ਬਿਲਕੁਲ ਸਜ਼ਾ ਨਹੀਂ ਦੇਣੀ ਚਾਹੀਦੀ। ਕਿਸ ਤਰ੍ਹਾਂ ਦੀ ਸਜ਼ਾ? ਇਹਨਾਂ ਨੂੰ ਸਜ਼ਾ ਲੱਗਣੀ ਨਹੀਂ, ਬੱਜਰ ਪਾਪਾਂ ਦੀ ਕਦੇ ਵਾਸਤੇ ਸਜ਼ਾ ਨਹੀਂ। ਜਾਣੇ ਅਣਜਾਣੇ ਵਿੱਚ ਜਿਹੜੀ ਗਲਤੀ ਹੁੰਦੀ ਆ ਉਹਦੀ ਸਜ਼ਾ ਲੱਗਦੀ ਹੁੰਦੀ, ਪਰ ਬੱਜਰ ਪਾਪਾਂ ਦੀ ਕਦੇ ਵਾਸਤੇ ਸਜ਼ਾ ਨਹੀਂ। ਇਹਦੀ ਸਜ਼ਾ ਪੰਥ ਵਿੱਚੋਂ ਨਾ ਤੇ ਇਹਨਾਂ ਨੂੰ ਸ਼ਾਮਲ ਕੀਤਾ ਜਾਵੇ ਤੇ ਇਹਦੀ ਸਜ਼ਾ ਕਿ ਪਰਲੋਕ ਵਿੱਚ ਤੇ ਆਉਣ ਵਾਲੇ ਸਮੇਂ ਵਿੱਚ ਵੀ ਇਹਨਾਂ ਨੂੰ ਕੋਈ ਅਹੁਦੇਦਾਰੀ ਨਾ ਦਿੱਤੀ ਜਾਵੇ।
ਕੱਲ ਕੱਲ ਦੀ ਜਿਸ ਤਰ੍ਹਾਂ ਦੀ ਉਹਨਾਂ ਦੀ ਪੇਸ਼ੀ ਆ, ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਪੇਸ਼ੀ ਉਹਨਾਂ ਵੱਲੋਂ ਹੋਈ ਹੈ, ਲੱਗਦਾ ਨਹੀਂ ਪ੍ਰੀ ਪਲਾਨ ਨਹੀਂ ਨਜ਼ਰ ਆ ਰਿਹਾ? ਕਿਉਂਕਿ ਲਗਾਤਾਰ ਹੀ ਜਿਸ ਤਰ੍ਹਾਂ ਬੀਬੀ ਜਗੀਰ ਕੌਰ ਅਗਰੈਸਿਵ ਮੂਡ 'ਚ ਨਜ਼ਰ ਆ ਰਹੇ ਨੇ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਉਹਦੇ ਜਵਾਬ ਦੇਣ ਦੇ ਪਏ, ਤੁਹਾਨੂੰ ਲੱਗਦਾ ਲੱਗਦਾ ਕਿਤੇ ਫਰੈਂਡਲੀ ਮੈਚ ਤੇ ਨਹੀਂ ਖੇਡਿਆ ਜਾ ਰਿਹਾ?
ਮੈਂ ਇਹੋ ਕਿਹਾ ਹੈ ਕਿ ਇਹ ਡਰਾਮਾ ਕਰਦੇ ਆ, ਡਰਾਮਾ ਸੁਖਬੀਰ ਬਾਦਲ ਦੇ ਕਹਿਣ ਤੇ ਕਰਦੇ ਆ, ਮੁੜ ਬਾਦਲ ਪਰਿਵਾਰ ਦੀ ਬਹਾਲੀ ਵਾਸਤੇ, ਤੇ ਡਰਾਮਾ ਕਰਕੇ ਕਦੇ ਵਾਸਤੇ ਕਾਮਯਾਬ ਨਹੀਂ ਹੋਣਗੇ।
ਲੇਕਿਨ ਤੁਸੀਂ ਦੋ ਹਜ਼ਾਰ ਬਾਈ ਦੀ ਗੱਲ ਕੀਤੀ ਜਾਵੇ, ਚੋਣਾਂ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਵੀ ਬੜਾ ਵੱਡਾ ਮੁੱਦਾ ਚੁੱਕਿਆ, ਕੌਮ ਨੇ ਉਹਨਾਂ ਨੂੰ ਜਿਤਾ ਕੇ ਬਾਨਵੇਂ ਦੇ ਕਰੀਬ ਸੀਟਾਂ ਦੇ ਦਿੱਤੀਆਂ। ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਇੱਕ ਸਿਰਫ ਆਮ ਆਦਮੀ ਪਾਰਟੀ ਸ਼ਾਮਲ, ਹਜੇ ਤੱਕ ਉਹਨਾਂ ਦੇ ਕੇਸ ਤੇ ਵੀ ਕੁਝ ਨਹੀਂ ਹੋ ਪਾ ਰਿਹਾ। ਉਹ ਵੀ ਲੈਟਰਾਂ ਲਿਖ ਰਹੇ ਨੇ, ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਲਿਖ ਰਹੇ ਨੇ। ਕੀ ਲੱਗਦਾ ਹੈ ਜੀ ਕਿ ਇਹ ਸਿਰਫ ਇੱਕ ਮੁੱਦਾ ਬਣ ਕੇ ਰਹੇਗਾ, ਸਿਰਫ ਇਲੈਕਸ਼ਨ 'ਚ ਹੀ ਜਿਹੜਾ ਉਹ ਖੜਾ ਹੋਏਗਾ, ਉਸ ਤੋਂ ਬਾਅਦ ਇਹਦਾ ਕੋਈ ਵੀ ਬੰਦਾ ਸਾਰ ਨਹੀਂ ਲੈਂਦਾ?
ਜੇਕਰ ਉਹਨਾਂ ਨੇ ਸਿੱਖਾਂ ਨਾਲ ਧੋਖਾ ਕੀਤਾ ਤੇ ਬੁਰੀ ਤਰ੍ਹਾਂ ਪਾਰਲੀਮੈਂਟ ਦੀਆਂ ਚੋਣਾਂ ਵਿੱਚ ਹਾਰੇ ਵੀ ਆ। ਜੇਕਰ ਉਹਨੇ ਵਾਅਦਾ ਕੀਤਾ, ਵਾਅਦਾ ਤੇ ਪੂਰੇ ਨਹੀਂ ਉਤਰੇ। ਮੌਜੂਦਾ ਉਹਨਾਂ ਦੀ ਸਮੇਂ ਦੀ ਸਰਕਾਰ ਹੋਵੇ ਤੇ ਬੁਰੀ ਤਰ੍ਹਾਂ ਉਹਨਾਂ ਦੀ ਪਾਰਲੀਮੈਂਟ ਦੀਆਂ ਚੋਣਾਂ ਵਿੱਚ ਹਾਰ ਹੋ ਜਾਵੇ ਤੇ ਫਿਰ ਜਿਹੜੇ ਪੰਜਾਬੀ ਲੋਕ ਜਾਂ ਪੰਜਾਬ ਵਿੱਚ ਸਿੱਖ ਰਹਿੰਦੇ ਆ, ਉਹਨਾਂ ਨੇ ਬਣਦੀ ਸਜ਼ਾ ਉਹਨਾਂ ਨੂੰ ਦੇ ਦਿੱਤੀ ਆ। ਇਹਦੇ ਨਾਲ ਵੱਡੀ ਸਜ਼ਾ ਕਿਹੜੀ ਹੈ?
ਲੇਕਿਨ ਕੁੰਵਰ ਵਿਜੇ ਪ੍ਰਤਾਪ ਸਿੰਘ ਵੀ ਲਗਾਤਾਰ ਆਵਾਜ਼ ਚੁੱਕਦੇ ਨੇ, ਲੱਗਦਾ ਕਿ ਜਸਟਿਸ ਦਵਾ ਪਾਉਣਗੇ ਸਾਡ ਆਪਣੀ ਕੌਮ ਨੂੰ?
ਜਿਹੜੀ ਤੁਸੀਂ ਕੰਵਰ ਵਿਜੇ ਪ੍ਰਤਾਪ ਦੀ ਗੱਲ ਕਰਦੇ ਆ, ਜਦੋਂ ਸਿਟੀ ਐਸਐਸਪੀ ਹੁੰਦਾ ਸੀ, ਉਹਦੀ ਡਿਊਟੀ ਦੌਰਾਨ ਹਰਮੰਦਰ ਸਾਹਿਬ ਦੇ ਵਿੱਚ ਬੇਅਦਬੀ ਦੀਆਂ ਪੰਜ ਘਟਨਾਵਾਂ ਵਾਪਰੀਆਂ ਸੀ।
ਜੀ,
ਉਹਦਾ ਇਨਸਾਫ ਕੰਵਰ ਵਿਜੇ ਪ੍ਰਤਾਪ ਨੇ ਦਵਾਤਾ। ਅੱਜ ਤੱਕ ਉਹਨੇ ਦੋਸ਼ੀ ਨਹੀਂ ਦੱਸਿਆ ਵੀ ਕੌਣ ਤੇ ਕਿੱਥੋਂ ਆਏ। ਇਸ ਕਰਕੇ ਇਹ ਇੱਕ ਡਰਾਮਾਬਾਜ਼ੀ ਆ ਜਾਂ ਆਪਣੀ ਕੁਰਸੀ ਨੂੰ ਕਾਮਯਾਬ ਕਰਨ ਵਾਸਤੇ ਰਾਜਨੀਤਿਕ ਲੋਕ ਇਹ ਡਰਾਮੇ ਕਰਦੇ ਹੁੰਦੇ ਆ। ਮੈਂ ਤੇ ਇਹਨਾਂ ਤੋਂ ਜ਼ਿਆਦਾ ਕੋਈ ਇਹਨਾਂ ਦੇ ਉੱਪਰ ਜ਼ਿਆਦਾ ਕੋਈ ਵਿਸ਼ਵਾਸ ਨਹੀਂ ਕਰਦਾ।
ਭਾਈ ਸਾਹਿਬ, ਜਦੋਂ ਸਰਬੱਤ ਖਾਲਸਾ ਸੱਦਿਆ ਗਿਆ ਉਦੋਂ ਸਾਰੇ ਜਾਣੇ ਤੁਸੀਂ ਆਪਾਂ ਸਿੱਖ ਕੌਮ ਇਕੱਠੀ ਹੋਈ, ਲੇਕਿਨ ਉਸ ਤੋਂ ਬਾਅਦ ਉਹ ਇਕੱਤਰਤਾ ਨਜ਼ਰ ਨਹੀਂ ਆਈ ਕਿਸੇ ਜਗ੍ਹਾ, ਕੀ ਕਾਰਨ ਸਮਝਦੇ ਹੋ ਇਸ ਚੀਜ਼ ਨੂੰ ਲੈ ਕੇ?
ਇਹ ਸਵਾਲ ਉਹਨਾਂ ਦਾ, ਮੇਰੇ ਤੇ ਨਾ ਕਰੋ। ਉਹ ਜਿਹੜੀਆਂ ਪੰਥ ਦੀਆਂ ਬਣਦੀਆਂ ਜਾਂ ਪੰਥ ਨੇ ਸਾਡੇ ਤੇ ਜ਼ਿੰਮੇਵਾਰੀਆਂ ਕੁਝ ਲਾਈਆਂ ਸੀ, ਉਹਨਾਂ ਤੋਂ ਮੁਨਕਰ ਹੋਏ ਆ। ਮੇਰੀ ਜੋ ਪੰਥ ਨੇ ਜਾਂ ਸੰਗਤ ਨੇ ਜ਼ਿੰਮੇਵਾਰੀ ਲਾਈ ਸੀ, ਜਿਸ ਤਰ੍ਹਾਂ ਪਹਿਲਾਂ ਕਰਦੇ ਸੀ ਹੁਣ ਵੀ ਕਰਦੇ ਆ, ਤੇ ਗਾਂਹ ਜਿੰਨਾ ਚਿਰ ਪਰਮੇਸ਼ਰ ਨੇ ਸਵਾਸ ਬਖਸ਼ਿਆ ਓਨਾ ਚਿਰ ਪੰਥ ਦੀ ਇਸੇ ਤਰ੍ਹਾਂ ਸੇਵਾ ਕਰਦੇ ਰਹਾਂਗੇ।
ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਮੈਂ ਪਹਿਲਾਂ ਵੀ ਆਲਰੇਡੀ ਮਾਫੀ ਮੰਗ ਚੁੱਕਾ ਹਾਂ, ਔਰ ਅਕਾਲ ਤਖਤ ਸਾਹਿਬ ਦੀ ਬੈਕ ਸਾਈਡ ਤੇ ਜਦੋਂ ਉਹਨਾਂ ਨੇ ਆਪਣੀ ਇੱਕ ਮਾਫੀ ਮੰਗੀ ਕਿ ਜੋ ਕਿ ਜੇਕਰ ਸਾਡੇ ਕੋਲ ਭੁੱਲ ਭੁੱਲਾਂ ਹੋਈਆਂ ਨੇ, ਗਲਤੀਆਂ ਹੋਈਆਂ ਨੇ, ਉਹਦੀ ਮਾਫੀ ਦਿੱਤੀ ਜਾਵੇ। ਹੁਣ ਦੁਬਾਰਾ ਤੋਂ ਇਹ ਚੀਜ਼ ਸਾਰੀ ਖੜੀ ਹੋ ਰਹੀ ਹੈ, ਦੁਬਾਰਾ ਤੋਂ ਇਹ ਗੱਲ ਕਹੀ ਜਾ ਰਹੀ ਕਿ ਉਹਨਾਂ ਨੂੰ ਮਾਫੀ ਦਿੱਤੀ ਜਾਵੇ ਜਾਂ ਸਜ਼ਾ ਲੱਗੀ ਜਾ ਲੱਗ ਜਾਵੇ। ਕੀ ਲੱਗਦਾ ਹੈ ਕਿ ਤੁਹਾਨੂੰ ਲੱਗਦਾ ਹੈ ਕਿ ਇਹ ਵੀ ਇੱਕ ਰੂਪ ਹੀ ਹੈ ਨਜ਼ਰ ਆ ਰਿਹਾ ਦੂਸਰੇ ਪਾਸੋਂ ਕਿ ਕੌਮ ਜਿਹੜੀ ਹੈ ਲਗਾਤਾਰ ਮਾਫ ਕਰ ਰਹੀ ਔਰ ਹਾਸ਼ੀਏ ਵੱਲ Akali dal ਜਾ ਰਿਹਾ ਜਾਂਦਾ ਹੋਇਆ ਨਜ਼ਰ ਆ ਰਿਹਾ?
ਵਾਰ-ਵਾਰ ਉਹ ਮਾਫੀ ਦਾ ਜ਼ਿਕਰ ਕਰਦੇ ਆ, ਪਰ ਉਹ ਮਾਫੀ ਤੁਹਾਨੂੰ ਕਦੇ ਵੀ ਨਹੀਂ ਮਿਲੀ, ਨਾ ਪਹਿਲਾਂ ਮਿਲੀ, ਨਾ ਹੁਣ ਮਿਲਣੀ ਆ ਤੇ ਨਾ ਆਉਣ ਵਾਲੇ ਸਮੇਂ ਵਿੱਚ ਮਿਲਣੀ। ਉਹਨੂੰ ਮਾਫੀ ਜਿਹੜੀ ਆ ਸੰਗਤ ਨੇ, ਪੰਥ ਨੇ ਦੇਣੀ ਆ, ਪੰਥ ਕਦੇ ਵਾਸਤੇ ਉਹਨੂੰ ਮਾਫ ਨਹੀਂ ਕਰੇਗਾ।
ਤਖਤਾਂ ਦੇ ਦੀ ਗੱਲ ਕੀਤੀ ਜਾਵੇ ਤੇ ਅਰਦਾਸ ਕੀਤੀ ਗਈ ਸੀ Akali dal ਵੱਲੋਂ ਕਿ ਜੇਕਰ ਕਿਸੇ ਨੇ ਕੋਈ ਵੀ ਗਲਤ ਕੰਮ ਕੀਤਾ ਜਾਂ ਉਸ ਸਮੇਂ ਦੇ ਉੱਤੇ ਕੋਈ ਭੁੱਲ ਹੋਈ ਆ ਤੇ ਉਹਦਾ ਕੱਖ ਨਾ ਰਵੇ। ਜੇਕਰ ਗੁਰੂ ਗ੍ਰੰਥ ਸਾਹਿਬ ਬਾਰੇ ਗੱਲ ਕੀਤੀ ਜਾਵੇ, ਕੀ ਲੱਗਦਾ ਹੈ ਕਿ ਉਹਦੀ ਸਜ਼ਾ ਮਿਲ ਰਹੀ ਹੈ ਤੁਹਾਨੂੰ, ਜਿਹੜਾ ਹੁਣ ਹਾਸ਼ੀਏ ਤੇ ਆਉਂਦਾ ਹੋਇਆ ਨਜ਼ਰ ਆ ਰਿਹਾ?
ਜਿਹੜੀ ਅਰਦਾਸ ਆ ਗੁਰੂ ਦੇ ਦਰ ਤੇ ਉਹ ਪ੍ਰਵਾਨ ਹੁੰਦੀ ਆ, ਜਿਹੜਾ ਸੱਚਾ ਸੁੱਚਾ ਤੇ ਸਰਧਾਲੂ ਸਿੱਖ ਹੋਵੇ ਉਹਦੀ ਅਰਦਾਸ ਪ੍ਰਵਾਨ ਹੁੰਦੀ ਆ। ਰਾਜਨੀਤਿਕ ਦਾ ਨਾ ਕੋਈ ਧਰਮ ਹੁੰਦਾ ਤੇ ਨਾ ਉਹਦੀ ਕੋਈ ਅਰਦਾਸ ਹੁੰਦੀ ਹੈ। ਅਸੀਂ ਅਰਦਾਸਾਂ ਤੇ ਅਸੀਂ ਤੇ ਵਿਸ਼ਵਾਸ ਨਹੀਂ ਕਰਦੇ।
ਤੁਹਾਂ ਤੁਸੀਂ ਜੇਕਰ ਨਹੀਂ ਹੈਗਾ ਤਾਂ ਫਿਰ ਪੰਥ ਦੇ ਸਾਹਮਣੇ ਪੇਸ਼ ਹੋਣਾ ਚਾਹੀਦਾ ਸੁਖਬੀਰ ਸਿੰਘ ਬਾਦਲ ਨੂੰ, ਕੀ ਹੋਣਾ ਚਾਹੀਦਾ ਜੀ ਜੇਕਰ ਤੁਸੀਂ ਤੁਹਾਡੇ ਤੁਹਾਡੇ ਮੁਤਾਬਕ?
ਉਹਨੂੰ ਕਿਤੇ ਵੀ ਪੇਸ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹਨੇ ਬੱਜਰ ਪਾਪ ਕੀਤੇ ਆ। ਬੱਜਰ ਪਾਪਾਂ ਦੀ ਮੈਂ ਬੇਨਤੀ ਕਰਦਾ ਕਦੇ ਵਾਸਤੇ ਮਾਫੀ ਨਹੀਂ ਹੁੰਦੀ। ਇਹ ਮਾਫੀ, ਇਹ ਜਿਹੜੀ ਸਜ਼ਾ, ਇਹਦੇ ਤੇ ਮੱਥੇ ਤੇ ਕਲੰਕ ਲੱਗਾ, ਇਹ ਅਮੇਟਿਆ ਕਲੰਕ ਲਾ ਕਦੇ ਵਾਸਤੇ ਲਹਿਣਾ ਨਹੀਂ।
ਬਿਲਕੁਲ, ਜੋ ਕਲੰਕ ਲੱਗਾ ਹੈ ਉਹ ਕਦੀ ਵੀ ਜਿਹੜਾ ਹੈ ਉਹ ਮਿਟ ਨਹੀਂ ਸਕਦਾ, ਇਹ ਕਹਿਣਾ ਹੈ ਭਾਈ ਅਮਰੀਕ ਸਿੰਘ ਹੋਣਾਂ ਦਾ। ਲਗਾਤਾਰ ਹੀ ਸੁਖਬੀਰ ਸਿੰਘ ਬਾਦਲ ਉੱਤੇ ਦਬਾਅ ਵੀ ਬਣਾਇਆ ਜਾ ਰਿਹਾ ਸੀ ਕਿ ਸ਼੍ਰੋਮਣੀ ਅਕਾਲੀ ਬਾਗੀਆਂ ਵੱਲੋਂ ਕਿ ਉਹਨਾਂ ਨੂੰ Sri Akal takht Sahib ਤੋਂ ਪੇਸ਼ ਹੋ ਕੇ ਆਪਣੀ ਜਿਹੜੀ ਹੈ ਉਸ ਧਾਰਮਿਕ ਸਜ਼ਾ ਜਿਹੜੀ ਹੈ ਉਹ ਜ਼ਰੂਰ ਲਵਾਉਣੀ ਚਾਹੀਦੀ, ਲੇਕਿਨ ਭਾਈ ਅਮਰੀਕ ਸਿੰਘ ਹੋਣਾਂ ਦਾ ਕਹਿਣਾ ਹੈ ਕਿ ਇਹ ਬੱਜਰ ਪਾਪ ਹੈ, ਇਸ ਦੀ ਕੋਈ ਵੀ ਸਜ਼ਾ ਜਿਹੜੀ ਆ ਉਹ ਨਹੀਂ ਹੋਣੀ ਚਾਹੀਦੀ। ਹਾਲਾਂਕਿ ਉਹਨਾਂ ਵੱਲੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਉੱਤੇ ਵੀ ਸਵਾਲੀਆ ਨਿਸ਼ਾਨ ਖੜੇ ਕੀਤੇ ਅਤੇ ਕਿਹਾ ਕਿ ਜਦੋਂ ਉਹ ਅੰਮ੍ਰਿਤਸਰ ਦੇ ਐਸਐਸਪੀ ਸਨ ਤਾਂ ਉਸ ਸਮੇਂ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਨਜ਼ਦੀਕ ਜਿਹੜੀਆਂ ਸੀਗੀਆਂ ਪੰਜ ਘਟਨਾਵਾਂ ਹੋਈਆਂ ਸਨ, ਉਸ ਸਮੇਂ ਕਿਸੇ ਵੀ ਵਿਅਕਤੀ ਨੂੰ ਜਿਹੜਾ ਸੀਗਾ ਸਜ਼ਾ ਜਾਂ ਉਸ ਬੰਦੇ ਨੂੰ ਨਹੀਂ ਲਾਈਨ ਕੀਤਾ ਗਿਆ ਕਿ ਜਿਸ ਬੰਦੇ ਵੱਲੋਂ ਸਜ਼ਾ ਕਰਵਾਈ ਗਈ ਹੋਵੇ। ਲੇਕਿਨ ਹੁਣ ਵੇਖਣਾ ਹੋਵੇਗਾ ਕਿ ਲਗਾਤਾਰ ਹੀ ਬਾਗੀ ਸੁਰ ਜਿਹੜੇ ਨੇ ਉਹ ਸ਼੍ਰੋਮਣੀ Akali dal ਦੇ ਪ੍ਰਧਾਨ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਲਈ ਨਜ਼ਰ ਆ ਰਹੇ ਨੇ ਤੇ ਹੁਣ ਸੁਖਬੀਰ ਸਿੰਘ ਬਾਦਲ ਦੇ ਉੱਤੇ ਕਿੰਨਾ ਕੁ ਪ੍ਰੈਸ਼ਰ ਹੋਰ ਨਜ਼ਰ ਆਵੇਗਾ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।